ਹਾਂਜੀ ਮਿੱਤਰੋ, ਅੱਜ ਬਾਈ ਨਿੰਦਰ ਨੂੰ ਮਸ਼ੀਨ ਦਿੱਤੀ ਜਾ ਰਹੀ ਆ ਕਰਤਾਰ। ਸਾਰੀ ਟੀਮ ਪਾਰਟੀ ਪਹੁੰਚੀ ਹੋਈ ਆ, ਉਹਦੇ ਅੱਗੇ ਪਿੱਛੇ ਫਿਰਦੇ ਨੇ ਮੁੰਡੇ, ਸ਼ਿੰਗਾਰੀਆਂ ਖੜੀਆਂ ਨੇ। 1 ਤਰੀਕ। ਇੱਚਰ ਗਿਆ ਕੰਮ।
ਉਹੀ ਗੇਅਰ, ਉਹੀ ਬਾਡੀ ਦੇ ਵਿੱਚ ਗਰਾਰੀ ਪਾ। ਉਹ ਗੇਅਰ ਲੱਗ ਲਾ ਤਾ।
ਖੜ ਜਾ, ਅੱਜ ਮੈਨੂੰ ਪੱਕਾ ਲੱਗ ਗਿਆ। ਮੈਂ ਕਹਿੰਦਾ ਦੂਜੀ ਇੰਜਨ ਬਾਰੇ BS4 ਬਾਰੇ ਨਹੀਂ ਦੇਖਿਆ ਜੀ। ਹੋਰ ਜੀ, ਅਸੀਂ ਵੀ ਆ ਗਏ ਫਿਰ ਡਿਲੀਵਰੀ ਦਵਾਉਣ ਬਾਈ ਨੂੰ। ਇਹ ਕੰਬਾਈਨ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਵਾਹਿਗੁਰੂ ਜੀ ਕੀ ਫਤਿਹ।
ਵੀਰ ਨੂੰ ਵਧਾਈਆਂ ਹੋ ਗਈਆਂ ਜੀ।
ਹਾਂ, ਵਧਾਈਆਂ ਹੋ ਗਈਆਂ, ਪੂਰੀ ਪਾਰਟੀ ਹੋ ਗਈ ਨਾ ਕਣੀ ਨਵੇਂ ਸਾਲ ਦੇ। ਹਾਂਜੀ, ਮੁਬਾਰਕਾਂ ਜੀ ਤੁਹਾਨੂੰ ਵੀ ਜੀ। ਐਨੇ ਜੋਗੇ ਵੀਰੇ ਨੂੰ ਕਰਿਆ ਤੁਸੀਂ। ਬਾਈ ਲਵੇ ਵਾਹਵਾ ਟਾਈਮ ਲਾ ਗਿਆ ਸੀ ਨਾ ਵੀਰੇ?
ਮੇਰੇ ਕੋਲ ਲਾਏ 7-8 ਸੀਜ਼ਨ ਲਾਏ ਆ ਜੀ।
7-8 ਸੀਜ਼ਨ ਲਾਏ ਨੇ ਆ। ਕਰਤਾਰ ਦੀ ਤੁਸੀਂ ਨੇ ਘੁੱਟ ਘੁੱਟ ਕੇ ਇਹਦੇ ਪਰਤ
ਪੂਰੀ ਉਹ ਕਰੀਏ ਵੀ ਲੈ ਚੱਕ, ਹਾਂ ਕਰਤਾਰ।
ਅੱਛਾ।
ਜਿੱਦਾਂ ਲੱਗਿਆ ਬਸ ਸਮਝ ਲਓ।
ਕਰਤਾਰ ਵਾਲੇ ਬਾਬੇ ਨਾਲ ਕਿਨੇ। ਹਾਂ, ਨਾ, ਨਾ, ਸੁਪਨਾ ਹੁੰਦਾ ਹੀ ਆ ਇਨਸਾਨ ਦਾ।
ਆਪਣੇ ਕੋਲ।
ਹਾਂ, ਮਿਹਨਤ ਇਹੀ ਕਰਦਾ ਬਾਈ ਲਵੇ, ਬਹੁਤ ਮਿਹਨਤ ਕਰੀ ਆ, ਫੋਰਮੈਨ ਬਣਾਇਆ ਬਾਈ ਨੇ। ਬਾਈ ਨਾ, ਬਾਈ ਨੇ ਨਾਲੇ ਊਂ ਵੀ ਮੋਬਾਈਲ ਵਾਲਾ ਟੈਲੈਂਟ ਵੀ ਦਿੱਤਾ ਇਹਨੂੰ। ਹਾਂ, ਇੱਕ ਬਾਈ ਲਵੇ।
ਵੀਡੀਓ ਤਾਂ ਬਾਕੀ ਅਸੀਂ ਸ਼ੁਰੂ ਕਰਵਾਇਆ ਇਹਦਾ।
ਹਾਂ, ਵੀਡੀਓ ਵਾਲਾ ਤੁਸੀਂ ਕਰਾਇਆ, ਮੈਂ ਦੇਖਿਆ ਖੁਦ ਇਸ ਚੀਜ਼ ਨੂੰ। ਹਾਂ।
ਬਾਕੀ ਵੀ ਹੈਗਾ ਤਾਂ ਮਿਹਨਤ ਦੇ ਇਹਨੇ ਰੰਗ ਲਾਇਆ ਬਾਈ।
ਹਾਂ, ਜਦੋਂ ਆਪਾਂ ਮਿਹਨਤ ਰੈਗੂਲਰ ਕਰੀ ਜਾਂਦੇ ਆ ਯਾਰ, ਪ੍ਰਮਾਤਮਾ ਆਪੇ ਬਾਂਹ ਫੜਦਾ। ਦੇਖ
ਬਾਂਹ ਵੀ ਫੜੀ ਹੋਈ ਆ ਜੀ, ਗੁਰਸਿੱਖ ਆ ਜੀ ਪੂਰਾ।
ਹਾਂ।
ਬਾਣੀ ਬਾਣੀ ਚ ਹੈਗਾ, ਵਧੀਆ ਵੀਰ ਆ।
ਨਾ, ਨਾ, ਠੀਕ ਹੈ। ਤੁਹਾਡੇ ਲਵੇ ਕਿੰਨੇ ਮਾਡਲ ਆ ਜੀ ਤੁਹਾਡੇ ਲਵੇ?
ਮੇਰੀ ਉਹ ਹੈਗੀ ਆ 16 ਮਾਡਲ।
2016 ਮਾਡਲ। ਤੁਹਾਡੇ ਵਾਲੀ ਸਕਾਰਪੀਓ ਤਾਂ ਨਵੀਂ ਹੋ ਗਈ, ਹੁਣ ਕੰਬਾਈਨ ਕਰਨੀ ਪਊ ਤੁਹਾਨੂੰ BS4 ਚ। ਹੈ ਕਿ ਨਹੀਂ ਬਾਈ?
ਪਤਾ ਕੀ ਗੱਲ, ਏਰੀਆ ਨਹੀਂ ਸਾਡਾ ਹੈਗਾ।
ਹਾਂ, ਤੁਹਾਡੇ ਪਾਣੀ ਜ਼ਿਆਦਾ ਆਉਂਦਾ ਨਾ।
ਸਾਡਾ ਹੈਗਾ ਪਪੂਲਰ ਜ਼ਿਆਦਾ ਲੱਗ ਗਿਆ।
ਹੈਂ?
ਪਪੂਲਰ ਦੀ ਖੇਤੀ ਜ਼ਿਆਦਾ।
ਹਾਂ, ਅੱਛਾ ਜੀ, ਅੱਛਾ। ਤੁਸੀਂ ਬਾਹਰ ਅੰਦਰ ਜਾ ਨਹੀਂ।
ਬਾਹਰ ਆਪਾਂ ਜਾਂਦੇ ਕੋਈ ਨਹੀਂ।
ਬਾਹਰ ਜਾਇਆ ਨਹੀਂ।
ਲੋਕਾਂ ਨੂੰ ਸ਼ੌਂਕ ਨੂੰ ਰੱਖੀ ਹੋਈ, ਪੁੱਛ ਲੈ ਇਹਨੂੰ।
ਅੱਛਾ, ਤੁਸੀਂ ਤਾਂ ਵਲੌਗ ਵਲੂਗ ਬਣਾ ਲੈਂਦੇ। ਹਾਂਜੀ।
ਭਜਾ ਨਾ ਇਹਨੂੰ, ਮੈਂ ਕਹਿਣਾ ਵੀ ਚਾਹੇ ਘੱਟ ਵੱਢ ਹੋ ਜਾਣ।
ਅੱਛਾ।
ਮੈਂ ਕਹਿਣਾ ਵੀ ਤੂੰ ਆਰਾਮ ਤੇ ਚਲਾ, ਆਪਾਂ ਨੂੰ ਨਹੀਂ ਹੈਗਾ ਵੀ ਕਿੱਲੇ ਵੱਢਣੇ ਆ।
ਹਾਂ।
ਲੈ ਲਈ ਵਾ ਸ਼ੌਂਕ ਨੂੰ।
ਹਾਂ।
ਜਦ ਆਪਾਂ ਲਈ ਦੀ।
ਹਾਂ, ਸਰਦਾ, ਇਹੀ ਗੱਲ ਹੈ ਜੀ, ਜਦੋਂ ਆਪਾਂ ਟਕਾਈ ਨਾਲ ਚੱਲੀ ਜਾਂਦੇ ਆ।
ਜੇ ਨਵੀਂ ਲੈਣੀ ਨਾ ਤੂੰ 2 ਸਾਲ ਬਾਅਦ ਮਸ਼ੀਨ ਨਹੀਂ ਪਛਾਣ ਸਕਦਾ। ਸਾਡੇ ਆਹ ਹਾਲ ਹੋ ਗਿਆ ਹੁਣ।
ਅੱਛਾ, ਪਪੂਲਰ ਦੇ।
ਪਪੂਲਰ ਦੀ ਛਟੀਆਂ ਬਟ ਰਸਤੇ ਤੰਗ ਆ।
ਅੱਛਾ।
ਅੱਧੀਆਂ ਵਿੱਚ ਆਈ ਮੈਂ ਸਾਰੀ ਛਿੱਲ।
ਹਾਂ, ਜਿਹੜੀਆਂ ਵੀ ਪਹੀ ਤੇ ਲਾ ਲਾ, ਉੱਥੇ ਲਾਈ ਜਾਂਦੇ ਨੇ, ਹਾਂ।
ਬਾਪੂ ਜੀ ਨੂੰ ਵੀ ਵਧਾਈਆਂ ਹੋ ਗਈਆਂ, ਨਿੰਦਰ ਜੀ ਫਾਦਰ ਸਾਹਿਬ।
ਹਾਂਜੀ, ਹਾਂਜੀ, ਵਧਾਈਆਂ ਜੀ, ਵਧਾਈਆਂ ਜੀ। ਹੋਰ ਠੀਕ ਹੋ ਜੀ? ਵਧੀਆ। ਦਸ਼ਮੇਸ਼, ਪਹਿਲਾਂ ਤਾਂ ਵੀਰੇ ਨੇ ਦਸ਼ਮੇਸ਼ ਚਲਾਈ ਹੈ ਨਾ, ਉਹ ਵੀ ਲੋਕਾਂ ਨੂੰ ਦੱਸਤਾ ਵੀ ਦੇਖ ਪੁਰਾਣੀਆਂ ਵੀ ਚਲਾ ਲੈਂਦੇ ਆ, ਹੈਂ, ਨਵੀਆਂ ਤੇ ਨਹੀਂ ਲਾਉਂਦੇ, ਫਿਰ ਨਵੀਂ ਵਾਲਾ ਵੀ ਕਰਕੇ ਹੁਣ ਕਰਤਾ। ਚਲੋ ਵਧੀਆ, ਪਰਮਾਤਮਾ ਨੇ, ਹਾਂ।
ਇਹਦੀ ਨਾ, ਇਹਦੀ ਕਿਸਮਤ ਸੀ ਬਾਈ।
ਹਾਂ।
ਲੋਕਡਾਊਨ ਚ ਲੱਗ ਗਿਆ, ਲੋਕਡਾਊਨ ਮੇਰਾ ਡਰਾਈਵਰ ਨਹੀਂ ਆਇਆ ਉੱਥੇ ਤੇ।
ਸੋਨੂ ਮੇਰਾ ਦੋਸਤ ਆ, ਇਹਨਾਂ ਦੇ ਪਿੰਡੇ ਰਹਿੰਦਾ।
ਅੱਛਾ ਜੀ।
ਉਹਨੇ ਭੇਜਿਆ, ਕਹਿੰਦਾ ਫਿਰ ਬੰਦਾ ਆ ਰਿਹਾ ਏ।
ਹਾਂਜੀ।
ਪਤਾ ਲੋਕਡਾਊਨ 'ਚ ਤੁਹਾਨੂੰ ਪਤਾ ਵੀ ਐ ਹੁੰਦਾ ਤੇ ਬੰਦੇ ਨੂੰ ਕਹਿ ਦਿੰਦੇ ਵੀ ਪਿੰਡ ਦੇ ਜੇ ਬਾਹਰ ਆ ਤਾਂ ਬਾਹਰ ਰਹੇ, ਆ ਕੇ ਤਾਂ 8 ਦਿਨ ਅੰਦਰ ਰੱਖਣਾ ਪੈਣਾ।
ਬਾਹਰ ਰਹੇ। ਹਾਂਜੀ, ਹਾਂਜੀ।
ਇਹ ਬਾਹਰ ਤੇ ਬਾਹਰ ਮੇਰੇ ਕੋਲ ਆਇਆ।
ਅੱਛਾ।
ਬਾਹਰ ਤੇ ਬਾਹਰ ਚੱਕਿਆ ਮੈਂ।
ਅੱਛਾ।
ਇਹ ਘਰ ਵੀ ਨਹੀਂ ਗਿਆ।
ਅੱਛਾ, ਲੋਕਡਾਊਨ ਵੇਲੇ ਚੱਲਿਆ ਇਹ?
ਵੇਲੇ ਇਹ ਮੇਰਾ ਦੂਆ ਡਰਾਈਵਰ ਆਇਆ ਨਹੀਂ ਤਾਂ ਬਾਈ।
ਅੱਛਾ ਜੀ, ਅੱਛਾ।
ਮੈਂ ਫਿਰ ਲੋਕਡਾਊਨ ਵੇਲੇ ਬਾਹਰੇ ਬਾਹਰ ਇਹ ਚੱਕਿਆ, ਕਹਿੰਦਾ ਜੇ ਪਿੰਡ ਆ ਕੇ ਫਿਰ 10 ਦਿਨ ਵਾਸਤੇ ਅੰਦਰ ਆ ਇਹ।
ਹਾਂ ਵੀ ਕਰੋਨਾ ਵਾਲੇ ਵੀ ਬਿਠਾ ਲੈਣਗੇ ਖੇਤਾਂ 'ਚ।
ਕੋਈ ਇਹਨੂੰ ਆਉਣ ਦੇ, ਸਾਨੂੰ ਕਰੋਨਾ ਦਾ ਕੋਈ ਚੱਕਰ ਨਹੀਂ, ਤੂੰ ਆਉਣ ਦੇ ਇੱਧਰ।
ਆਉਣ ਦੇ।
ਬਾਈ ਦੀ ਕਿਸਮਤ ਸੀ ਬਾਈ, ਆਹ ਤਾਂ ਬਾਅਦ ਦੇਖ ਲਓ ਦਿਨ
ਆ ਦਿਨ ਅੱਜ ਕੁਛ, ਕੱਲ ਕੁਛ, ਇਹੀ ਗੱਲ ਹੈ ਮਾਲਕ ਦੀਆਂ ਮਿਹਰਾਂ ਨੇ। ਬਾਕੀ ਜਿਹਦਾ ਇਹੀ ਬੋਲ ਹੈ ਹਨਾ, ਪਰਮਾਤਮਾ ਕਣੀ ਉਹ ਬੋਲਦਾ ਚੰਗਾ ਸਹਿਚਾਰ ਹੈ ਹਨਾ।
ਵੀਰੇ ਦੇਖ, ਮੈਨੂੰ ਇੰਨੇ ਫੋਨ ਆਉਣੇ ਆ ਵੀਰੇ, ਕਰਤਾਰ ਦਾ ਆਹ ਕਰਨਾ, ਕਿਆ ਕਰਨਾ, ਸੈਟਿੰਗ ਕਿੱਥੇ ਹੋਊਗੀ। ਮੈਂ ਕਿਹਾ ਯਾਰ ਮੈਂ ਤਾਂ ਆਪਣਾ ਚਲੋ ਮੈਂ ਤਾਂ ਇਹਨੂੰ ਕਿਹਾ, ਮੈਂ ਬਾਈ ਤੂੰ ਚੈਨਲ ਖੋਲ, ਦੱਸੀ ਜਾ ਮਸ਼ੀਨਾਂ ਬਾਰੇ ਕਿਆ ਹੁੰਦਾ, ਮੇਰੇ ਤੇ ਨਹੀਂ ਦੱਸ ਹੁੰਦਾ ਆਪਣਾ।
ਇਹੀ ਗੱਲ ਹੈ। ਹਾਂ। ਹਨਾ ਹੁੰਦਾ ਕੰਮਕਾਰ 'ਚ ਬਿਜੀ ਹੁੰਦੇ ਆ, ਅਗਲਾ ਗੁੱਸਾ ਵੀ ਕਰਦਾ ਹੈ ਵੀ ਮੈਂ ਤੂੰ ਫੋਨ ਨਹੀਂ ਕਰਿਆ, ਵੀ ਟਾਈਮ ਟੇਬਲ ਵੀ ਹੋਵੇ ਯਾਰ ਬੰਦੇ ਲਵੇ, ਰਾਤ ਨੂੰ 8 ਵਜੇ 9 ਵਜੇ ਲਾਈ ਜਾਂਦਾ ਆ ਵੀ ਬਹੁਤ ਦਿੱਕਤ ਹੈ।
ਮੁੰਡੇ ਨੂੰ ਪਹਿਲਾਂ ਤੇ ਮੇਰੇ ਨੂੰ।
ਹਾਂ।
ਹਾਂਜੀ, ਚਮਕੌਰ ਬਾਈ ਤੇ 2015 ਚ ਬਿਲਗਾ ਫਾਰਮ ਵਾਲੇ ਮੈਂ ਇਹਨਾਂ ਦਾ ਮਸ਼ੀਨ ਲੈ ਕੇ ਆਇਆ ਸੀ।
ਹਾਂ।
2015 ਦੇ ਵਿੱਚ।
ਚਲੋ ਕਿਰਪਾ ਹੋਈ ਪਰਮਾਤਮਾ ਦੀ ਅੱਜ।
ਬਹੁਤ ਬਹੁਤ ਵਧਾਈਆਂ।
ਨਾ ਨਾ, ਬਹੁਤ ਵਧਾਈਆਂ ਹੋ ਗਈਆਂ।
ਦਵਾਈਆਂ ਵੀ ਬਹੁਤ ਆ। ਅਸੀਂ ਜਿਹੜਾ ਮੈਂ ਇਹਨੂੰ ਇੱਕ ਗੱਲ ਕਹੀ ਸੀ, ਮੈਂ ਸਿੱਧਾ ਰਾਹ ਦੱਸੀ।
ਹਾਂ।
ਕੰਬਾਈਨ ਜਿਹੜਾ ਵੀ ਹੈਗਾ ਕਿਸੇ ਨੇ ਲੈਣੀ ਹੈ ਨਾ, ਸਿੱਧੇ ਨਹੀਂ ਜ਼ਿਆਦਾ ਸਾਨੂੰ ਦੇਖੋ ਅਸੀਂ ਵਰਤੀ ਹੋਈ ਬਾਈ ਇਹ।
ਹਾਂਜੀ। ਨਾ ਇਹ ਚ ਕੰਪਲੇਂਟ ਵੀ ਅੱਜ ਤੱਕ ਕੋਈ ਆਈ ਨਹੀਂ, ਇੱਕ ਸੁਣਵਾਈ ਵੀ ਪੂਰੀ ਆਈ, ਸੁਣਵਾਈ ਵੀ ਪੂਰੀ ਆ ਤੇ ਕੰਪਲੇਂਟ ਵੀ ਨਹੀਂ ਆਈ। ਇਹ ਦੋਨੀ ਗੱਲਾਂ ਚਾਹੀਦੀਆਂ ਨੇ ਜ਼ਿਮੀਂਦਾਰ ਨੂੰ।
ਸਹੀ ਗੱਲ ਹੈ। ਨਾਲੇ ਵਧੀਆ ਮਸ਼ੀਨ ਹੈ, ਕਾਸੇ ਚੀਜ਼ ਦੀ ਉਹ ਨਹੀਂ ਹੈਗੀ ਬਾਈ, ਕਿਧਰੇ ਨੂੰ ਮਾੜੀ ਨਹੀਂ ਹੈਗੀ ਕਰਤਾਰ।
ਹੈ ਨਹੀਂ।
ਕੰਪਲੇਂਟ ਨਹੀਂ ਹੈਗੀ ਇਹਦੀ।
ਕੰਪਲੇਂਟ ਹੈ ਨਹੀਂ ਇਹਦੀ।
ਤਾਂ ਹੀ ਮੈਂ ਇਹਨੂੰ ਕਹਿ ਰਿਹਾ, ਮੈਂ ਕਰਤਾਰ ਹੀ ਲੈਣੀ ਆ ਜੇ ਲੈਣੀ ਆ।
ਨਾ ਵਧੀਆ ਕਰਿਆ ਬਾਪੂ ਜੀ।
ਦਸ਼ਮੇਸ਼ ਕਹਿੰਦਾ ਪਹਿਲਾਂ।
ਹਾਂ।
ਨਹੀਂ, ਦਸ਼ਮੇਸ਼ ਵੀ ਠੀਕ ਹੈ।
ਹਾਂ, ਉਹ ਚੱਲੀ ਹੋਈ। ਹਾਂ।
ਰਗ ਰਗ ਦਾ ਪਤਾ ਵੀ ਕਿੱਥੇ ਕਿਆ।
16 ਤੋਂ ਚਲਾ, ਜੋ ਸੋਡੇ ਵਾਲੀ ਕਿੰਨੀ 20 ਤੋਂ ਚਲਾਉਂਦਾ ਹੁੰਦੇ ਨੇ।
ਉਹ ਦੇਖ ਲਓ ਜਲੰਧਰ ਚਲਾਉਂ ਤਾਂ ਉਹ ਵੀ ਕਰਤਾਰ ਹੀ ਸੀ।
ਸਾਰੇ ਕਰਤਾਰ ਤੇ ਉਹਨਾਂ ਨੇ ਦੋ ਦਵਾਈਆਂ, ਦੋਏ ਕਰਤਾਰ ਦਵਾਈਆਂ।
ਅੱਛਾ, ਏਸੀ ਵਾਲੀ ਚਲਾਉਂਦੇ ਹੁੰਦੇ ਸੀ ਪਹਿਲਾਂ।
ਦੇਖ ਲਓ ਮਸ਼ੀਨ ਇਹਨੇ ਮੁੰਡੇ ਤੇ ਪਹਿਲਾਂ ਗੱਡੀ ਤੇ ਆਪਣੇ ਨੇ।
ਹਾਂ।
ਕਿਸੇ ਨੇ ਮਸ਼ੀਨ ਨਹੀਂ ਸੀ ਲੱਤੀ ਏਸੀ ਤੇ ਮੇਰੇ ਮੁੰਡੇ।
ਹੁਣ ਕਰੇਜ ਇਹ ਵੱਧ ਗਿਆ। ਆਹ ਕੀ ਲਾਤਾ ਜੀ ਚੱਕ? ਅੱਛਾ, ਉਹ ਉਹਨਾਂ ਵਾਸਤੇ।
ਲਾਉਣੇ ਨੇ ਆਪਣਾ ਅਲੱਗ ਲਵਾਇਆ।
ਅਲੱਗ ਲਵਾਏ।
ਅੱਛਾ, ਸਪਿਨਰ। ਅੱਛਾ, ਇਹਦੇ ਲਈ ਦਾਲੇ ਦਾਲੇ ਗੇੜੇ ਦੇਈ ਜਾਂਦੇ ਨੇ, ਉਹਦੇ ਵਾਲੇ ਦੇਈ ਜਾਂਦੇ ਆ।
ਸ਼ੌਕ ਹੈ ਯਾਰ, ਠੀਕ ਹੈ, ਵਧੀਆ।
ਲਾਉਣ ਆ ਰਹੇ ਨੇ। ਹਾਂ, ਵੀਲ ਜੇ ਉਧਰੋਂ ਉਹਦੇ ਵਾਲਾ ਆ ਗਿਆ, ਉਹਦੇ ਕੀ ਕਹਿੰਦੇ ਨੇ, MS ਕੀ ਆ ਉਹਦਾ ਨਾਮ ਜਿਹੜਾ ਉਹ ਲਾਉਂਦਾ, ਜੀਪੀਐਸ। ਜੀਪੀਐਸ ਵਾਲਾ ਆ ਰਿਹਾ ਇੱਕ।
ਆਪਣੀ ਪਰੇ ਲੱਗਣਾ ਜੀ ਇਹ।
ਹਾਂ ਹਾਂ, ਜੀਪੀਐਸ ਕਹਿੰਦਾ।
ਲੱਗਣਾ ਕੱਲ ਨੂੰ ਉਹ।
ਹਾਂ, ਇਹਦੇ ਕੱਲ ਨੂੰ ਲਾਉਣਗੇ। ਅੱਛਾ, 4x4 ਵੀ ਲੈ ਲਿਆ ਨਾਲ ਜੀ। ਹਾਂਜੀ।